ਹਾਂਜੀ, ਦੋ ਲੱਖ ਤੀਹ ਹਜ਼ਾਰ।
ਤੀਹ ਹਜ਼ਾਰ। ਕਿਹੜੇ ਸੂਏ ਆ?
ਇਹ ਤਾਂ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ ਸੂ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੀ ਹਾਈਟ ਹੋ ਗਈ ਇਹਦੀ?
ਇਹਦੀ ਸੱਠ ਕੁ ਇੰਚ ਹੈਗੀ ਜੀ ਹਾਈਟ ਆਮ ਤਾਂ।
ਠੀਕ ਹੈ, ਠੀਕ ਹੈ। ਤੇ ਬੱਚੇ ਬੁੱਚੇ ਅੰਦਰੋਂ ਸਾਫ਼ ਆ ਜਮਾਂ, ਗਾਰੰਟੀ ਹੋਊਗੀ?
ਹਾਂਜੀ, ਬਿਲਕੁਲ ਸਾਫ ਹੈ ਜੀ। ਹਾਂਜੀ, ਪੂਰੀ ਗਾਰੰਟੀ ਜੀ, ਫੁੱਲ।
ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੰਗਦੇ ਪਚੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ।
ਹਾਂਜੀ।
ਠੀਕ ਹੈ। ਤੇ ਲੱਗਿਆ ਕੁਛ ਇਦੋਂ ਪਹਿਲਾਂ? ਦੋਸਤੋ ਸਤਿ ਸ੍ਰੀ ਅਕਾਲ। ਅੱਜ ਆਪਾਂ ਮੰਨੂ ਸਟੱਡ ਫਾਰਮ ਤੇ ਖੜੇ ਆ ਤੇ ਬਾਈ ਕੋਲੇ ਜਾਨਵਰ ਘੈਂਟ ਘੈਂਟ ਆ ਤੇ ਕੀ ਡਿਟੇਲ ਆ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਹਾਲ ਚਾਲ ਆ, ਕਿਵੇਂ ਆ ਮਾਹੌਲ, ਕਿਵੇਂ ਆ?
ਬਾਈ ਬਹੁਤ ਵਧੀਆ ਬਾਈ ਜੀ, ਪੂਰਾ ਵਧੀਆ ਮਾਹੌਲ ਹੈ।
ਕਿੰਨੇ ਕੁ ਮੇਲੇ ਇਦੋਂ ਪਹਿਲਾਂ ਲਾਏ ਆ?
ਅਸੀਂ ਤਿੰਨ ਚਾਰ ਮੇਲੇ ਲਾਏ ਬਾਈ ਇਹ ਤੋਂ ਪਹਿਲਾਂ।
Muktsar ਵਾਲਾ ਕਿਵੇਂ ਰਿਹਾ?
Muktsar ਬਾਈ ਮੈਂ ਗਿਆ ਨਹੀਂ ਘੋੜਾ ਲੈ ਕੇ ਠੰਡ ਦਾ ਕਰਕੇ।
ਅੱਛਾ, ਠੰਡ ਸੀ ਵੀ ਬਹੁਤ ਹਨਾ।
ਹਾਂ, Muktsar ਆਪਾਂ ਹਾਂਜੀ, ਠੰਡ ਦਾ ਕਰਕੇ ਨਹੀਂ ਗਏ।
ਠੀਕ ਹੈ।
ਹਾਂਜੀ।
ਇਹਦੇ ਬਾਰੇ ਦੱਸੋ ਕੀ ਡਿਟੇਲ ਆ।
ਇਹ ਬਾਈ ਜੀ ਚੱਕ ਰੂਹੀ ਸੁਲਤਾਨ ਦਾ ਬੱਚਾ ਹੈ, ਆਲ ਇੰਡੀਆ ਦਾ ਚੈਂਪੀਅਨ ਸੀ ਇਹਦਾ ਪਿਓ, ਉਹਦਾ ਡਾਇਰੈਕਟ ਬੱਚਾ ਬਾਈ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮਾਰਕਿੰਗ ਕਿਵੇਂ ਆ, ਕੀ ਰਿਜ਼ਲਟ ਰਿਜ਼ਲਟ ਕਿਵੇਂ ਆਉਂਦਾ?
ਬਹੁਤ ਵਧੀਆ ਮਾਰਕਿੰਗ ਹੈ ਜੀ, ਬਹੁਤ ਚੰਗਾ ਰਿਜ਼ਲਟ ਹੈ ਜੀ।
ਅੱਛਾ, ਆ ਗਏ ਬੱਚੇ ਮਾਰਕੀਟ 'ਚ?
ਹਾਂਜੀ, ਬਹੁਤ ਕਿਰਪਾ ਦਾ ਮੈਂ ਪਾਤਸ਼ਾਹ ਦੀ।
ਕਿੰਨੀਆਂ ਕੁ ਘੋੜੀਆਂ ਲਵਾ ਦਿੱਤੀਆਂ ਉਹਨਾਂ ਨੇ?
ਘੋੜੀਆਂ ਸੀ ਜੀ ਅੱਸੀ ਪਚਾਸੀ ਘੋੜੀਆਂ ਮੇਟ ਕਰਾਂਗੇ ਜੀ ਇਹਦੇ ਵਿੱਚ।
ਠੀਕ ਹੈ।
ਹਾਂਜੀ।
ਤੇ ਕਿਹੜੀ ਕਿਹੜੀਆਂ ਕਿਹੜੀਆਂ ਘੋੜੀਆਂ ਤੇ ਵੀ ਰਿਜ਼ਲਟ ਵਧੀਆ ਦੇ ਗਿਆ?
ਰਿਜ਼ਲਟ ਹੀ ਲਾਲ ਚੰਬੀ ਤੇ ਬਹੁਤ ਚੰਗਾ ਰਿਜ਼ਲਟ ਹੈ, ਲੀਲੀ ਚੰਬੀ ਤੇ ਵੀ ਹੈ, ਪੰਜਾਬ ਤੇ ਵੀ ਹੈ, ਨੁਗਰੀ ਤੇ ਵੀ ਹੈ, ਸਾਰੀਆਂ ਘੋੜੀਆਂ ਤੇ ਹੈ ਜੀ। ਜਿੰਨੇ ਵੀ ਰੰਗ ਹੁੰਦੇ ਨੇ ਘੋੜੀਆਂ ਦੇ, ਸਾਰੀਆਂ ਦੇ ਨੁਗਰੇ ਬੱਚੇ ਦਿੱਤੇ ਘੋੜੇ ਨੇ।
ਠੀਕ ਹੈ, ਠੀਕ। ਕੀ ਹਾਈਟ ਹੈ ਇਹਦੀ?
ਇਹਦੀ ਸਾਢੇ ਇਕਾਹਠ ਬਾਹਠ ਇੰਚ ਹਾਈਟ ਹੈ ਜੀ।
ਸਾਢੇ ਇਕਾਹਠ ਬਾਰ।
ਹਾਂਜੀ।
ਠੀਕ ਆ। ਤੇ ਇਹਦੀ ਫੀਸ ਕੀ ਰੱਖੀ?
ਫੀਸ ਪੰਦਰਾਂ ਹਜ਼ਾਰ ਬਾਈ ਜੀ। ਉਹ
ਮਾਨਤਾਨ ਵੀ ਹੋ ਜੂ ਚ ਜਿਹੜਾ ਸਾਡੀ ਵੀਡੀਓ ਚ ਵੇਖ ਕੇ ਆ ਗਿਆ।
ਪੰਦਰਾਂ ਹਜ਼ਾਰ ਚੋਂ ਮਾ ਤੁਹਾਡੀ ਵੀਡੀਓ ਚ ਦੋ ਹਜ਼ਾਰ ਰੁਪਇਆ ਕਰ ਦਾਂਗੇ। ਲੈ ਤੁਹਾਡੀ ਵੀਡੀਓ ਜਿਹੜੇ ਦੇਖ ਕੇ ਆਉਂਦੇ।
ਠੀਕ ਆ, ਲੈ ਵੀ ਦੋ ਹਜ਼ਾਰ ਰੁਪਇਆ ਕਰ ਦੋ ਬਾਈ, ਦਿਲ ਖੁੱਲਾ ਹੀ ਆ। ਠੀਕ ਆ ਬਾਈ, ਠੀਕ ਬਾਈ। ਜਾਨਵਰ ਸੇਲ ਵਾਸਤੇ ਵੀ ਲੈ ਕੇ ਆਏ ਆ?
ਹਾਂ, ਆਹ ਬਾਈ ਜੀ ਸੇਲ ਵਾਸਤੇ ਜਾਨਵਰ।
ਆਇਓ ਮਾੜਾ ਇਹਨਾਂ ਦੀ ਦੱਸਿਓ ਡਿਟੇਲ।
ਇਹ ਘੋੜੀ ਬਾਈ ਜੀ ਬਾਰਾਂ ਤੇਰਾਂ ਦਿਨਾਂ ਦੀ ਗੱਭਣ ਹੈਗੀ। ਘੋੜਾ ਛੱਡਿਆ ਸੀਗਾ ਅੱਜ, ਚੈੱਕ ਪਾਸ ਚ ਆਉਂਦੀ ਨਹੀਂ।
ਠੀਕ ਹੈ। ਕਿਹੜੇ ਤੋਂ?
ਇਹ ਆਪਣੇ ਨੂੰ ਘੋੜੇ ਤੋਂ ਜੀ।
ਇਸੇ ਤੋਂ ਹੀ ਆ।
ਹਾਂਜੀ।
ਊਂ ਕਿਹੜੀ ਲਾਈਨ ਦੀ ਹੈ?
ਇਹ ਆਣ ਲਾਉਣ ਲੈਣਾ ਜੀ।
ਅਨਨੋਨ।
ਹਾਂਜੀ ਹਾਂਜੀ।
ਠੀਕ ਆ। ਤੇ ਊਂ ਕਿਹੜੀ ਨਸਲ ਚ ਆ ਗਈ ਇਹ?
ਇਹ ਚੰਬੀ ਆ ਗਈ ਜੀ, ਗਾਲੜੀ ਚੰਬੀ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਕਿਹੜੇ ਸੂਏ ਹੋਊਗੀ?
ਇਹ ਛੇਵੇਂ ਸੂਏ ਸੂਣਾ ਜੀ ਇਹਨਾਂ ਨੂੰ।
ਦੰਦੋਂ ਕਿਵੇਂ ਆ?
ਦੰਦੋਂ ਪੱਕੀ ਹੈ ਜੀ, ਪੂਰੇ ਦੰਦ ਨੇ।
ਠੀਕ ਹੈ। ਊਂ ਠੰਡੀ ਆ?
ਹਾਂ, ਠੰਡੀ ਸੀਲ ਸਾਊ ਬਹੁਤ ਹੈ ਜੀ।
ਕੀ ਮੁੱਲ ਕੀਤਾ ਇਹਦਾ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ।
ਇਹ ਚੋਂ ਵੀ ਹੋ ਜੂ ਮਾਨਤਾਨ।
ਮਾੜਾ ਮੋਟਾ ਹੋ ਜੂਗਾ ਜੀ, ਥੋੜਾ ਮੋਟਾ।
ਠੀਕ ਹੈ। ਊਂ ਅੰਦਰ ਦੀ ਸਾਫ਼ ਆ ਵਧੀਆ?
ਹਾਂਜੀ, ਇਹਦਾ ਪੂਰੇ ਪੂਰੇ ਹਾਂ ਬਿਲਕੁਲ ਸਾਫ ਹੈ, ਚਾਹੇ ਦੋ ਵਾਰੀ ਚੈੱਕ ਕਰਾ ਲਈਏ।
ਓਕੇ, ਠੀਕ ਹੈ। ਕੀ ਹਾਈਟ ਹੋ ਗਈ ਇਹਦੀ?
ਇਹਦੀ ਸਾਢੇ ਸੱਠ ਇਕਾਹਠ ਇੰਚ ਹਾਈਟ ਹੈਗੀ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਹੀ।
ਇਹ ਵੀ ਸੇਲ ਹੈ ਜੀ ਕੁੜੀ।
ਅੱਛਾ ਜੀ।
ਹਾਂਜੀ।
ਇਹ ਗੱਭਣ?
ਇਹ ਬਾਰਾਂ ਤੇਰਾਂ ਦਿਨਾਂ ਦੀ ਗੱਭਣ ਹੈ ਜੀ।
ਠੀਕ ਹੈ,
ਹਾਂ, ਚੈੱਕ ਪਾਸ ਚ ਇਹ ਵੀ ਨਹੀਂ ਆਉਂਦੀ ਜੀ, ਹੋ ਗਏ ਬਾਰਾਂ ਤੇਰਾਂ ਦਿਨ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਕ੍ਰੋਸ ਕਰਾਈ ਹੋਈ ਹੈ ਜੀ।
ਕ੍ਰਾਸ ਕਰਾਈ ਵੀ ਆ ਕਹਿ ਸਕਦੇ ਆਪਾਂ, ਗੱਭਣ ਚ। ਠੀਕ ਆ। ਤੇ ਇਹਦੀ ਬਈ ਕੀ ਡਿਟੇਲ ਹੈ ਇਹਦੀ? ਦੰਦੋਂ ਦੰਦੋਂ ਕਿਵੇਂ?
ਇਹਦਾ ਦੋ ਲੱਖ ਦੋ ਲੱਖ ਤੀਹ ਹਜ਼ਾਰ ਰੁਪਏ ਮੁੱਲ ਹੈ ਜੀ।
ਦੋ ਲੱਖ ਰੁਪਇਆ ਹੈ। ਤੀਹ ਹਜ਼ਾਰ।
ਹਾਂਜੀ, ਦੋ ਲੱਖ ਤੀਹ ਹਜ਼ਾਰ।
ਕਿਹੜੇ ਸੂਏ ਆ?
ਇਹ ਤਾਂ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ ਸੂ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੀ ਹਾਈਟ ਹੋ ਗਈ ਇਹਦੀ?
ਇਹਦੀ ਸੱਠ ਕੁ ਇੰਚ ਹੈਗੀ ਜੀ ਹਾਈਟ ਆਮ ਤਾਂ।
ਠੀਕ ਹੈ।
ਠੀਕ ਹੈ। ਤੇ ਬੱਚੇ ਬੁੱਚੇ ਅੰਦਰੋਂ ਸਾਫ਼ ਆ ਜਮਾਂ, ਗਾਰੰਟੀ ਹੋਊਗੀ?
ਹਾਂਜੀ, ਬਿਲਕੁਲ ਸਾਫ ਹੈ ਜੀ। ਹਾਂਜੀ, ਪੂਰੀ ਗਾਰੰਟੀ ਜੀ, ਫੁੱਲ।
ਚੱਲ ਠੀਕ ਹੈ, ਕਿਉਂ ਪੈਸੇ ਲਾਉਣੇ ਅਗਲੇ ਨੇ, ਅਗਲਾ ਕਹਿੰਦਾ ਚੀਜ਼ ਚੰਗੀ ਮਿਲੇ, ਹਨਾ।
ਨਾ ਨਾ, ਹਾਂਜੀ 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 ਹਾਂਜੀ।
ਇਹ ਬਈ
ਇਹ ਬਸ਼ੇਰਾ ਜੀ ਆਪਣਾ ਫਤਿਹ ਘੋੜੇ ਦਾ, ਉਹ ਖੜਾ ਘੋੜਾ।
ਠੀਕ ਹੈ। ਕਿੰਨੇ ਫਤਿਹ ਘੋੜੇ ਦਾ ਉਸਦਾ ਹੈ।
ਹਾਂਜੀ ਹਾਂਜੀ।
ਠੀਕ ਹੈ। ਕਿ ਦੂਜਾ ਕਿੰਨੇ ਚਿਰ ਦਾ ਹੋ ਗਿਆ?
ਇਹ ਬਈ ਸਾਢੇ ਕੁ ਸੱਤ ਮਹੀਨੇ ਉਮਰ ਹੈਗੀ।
ਠੀਕ ਆ। ਆ ਮੱਥੇ ਜਿਹੜਾ ਆਇਆ ਆਹ ਇਹ,
ਇਹ ਮੱਥੇ ਫੁੱਲ ਹੈ ਜੀ, ਉਹਦੇ ਪਟਾ ਇਹਦੇ ਫੁੱਲ ਆ ਗਿਆ ਜੀ।
ਅੱਛਾ, ਇਹ ਘੋੜੀ ਇਹ ਘਰ ਦੀ ਸੀ ਆਪਣੀ?
ਹਾਂਜੀ, ਘੋੜੀ ਘਰ ਦੀ ਸੀਗੀ।
ਠੀਕ ਹੈ।
ਹਾਂਜੀ ਹਾਂਜੀ।
ਮਾਂ ਨੂੰ ਕਿਹੜੀ ਲੈਣਾ?
ਮਾਂ ਲਾਉਣ ਲੈਣ ਦੀ ਸੀਗੀ ਜੀ।
ਅਨਨੋਨ।
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੰਗਦੇ ਪਚੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ।
ਹਾਂਜੀ,
ਠੀਕ ਹੈ। ਤੇ ਲੱਗਿਆ ਕੁਛ ਇਦੋਂ ਪਹਿਲਾਂ?
ਬਸ ਕੁਛ ਨਹੀਂ ਲੱਗਾ ਜੀ, ਹੁਣ ਕਿਹੜਾ ਐਂ ਜੇ ਕਰੇ ਵੀ ਮੋੜ ਕੇ ਲੈ ਚਲਾਂਗੇ, ਬਸ ਤਿਆਰ ਕਰ ਲਾਂਗੇ, ਐਂ ਜੇ ਮਨ ਹੋ ਰਿਹਾ ਜੀ।
ਅੱਛਾ, ਦੋ ਚਿੱਟੀ ਜਾ।
ਹਾਂਜੀ, ਦੋ ਜਤਾ ਜੀ ਹੈ ਜੀ ਇਹਦਾ ਵੀ ਚੱਲ ਬਣ ਜੂਗਾ ਚੰਗਾ।
ਠੀਕ ਹੈ, ਠੀਕ ਹੈ,
ਇਹ ਥੋੜਾ ਢਿੱਲਾ ਹੋ ਗਿਆ ਜੀ, ਤਾਂ ਕਰਕੇ ਥੋੜਾ ਲੱਸਾ ਪੈ ਗਿਆ ਜੀ ਬੱਚਾ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਠੀਕ ਆ?
ਹਾਂ, ਹੁਣ ਠੀਕ ਹੈ ਜੀ।
ਓਕੇ, ਠੀਕ ਹੈ ਬਾਈ। ਤੇ ਇਹ ਬਾਈ
ਇਹ ਘੋੜੀ ਸੇਲ ਨਹੀਂ ਹੈਗੀ ਜੀ, ਇਹ ਤਾਂ ਊਂ ਹੀ ਲੈਂਦੀ ਹੈਗੀ।
ਡਿਸਪਲੇ ਵਾਸਤੇ ਹੈ।
ਹਾਂਜੀ, ਇਹ ਮਿਲਾਉਣੀ ਸੀ ਬਸ ਇਹ ਘੋੜੇ ਤੋਂ, ਥੋੜਾ ਜਿਹਾ ਹੀਟ ਕੱਢੀ, ਇਹਨੂੰ ਮਿਲਾ ਦਾਂਗੇ ਕੱਲ੍ਹ ਕੋਲੋਂ।
ਠੀਕ ਹੈ, ਠੀਕ ਹੈ, ਓਕੇ, ਵਧੀਆ ਜੀ।
ਹਾਂਜੀ,
ਇਹ ਘੋੜੇ ਬਾਰੇ?
ਇਹ ਡਾਇਮੰਡ ਦਾ ਬੱਚਾ ਜੀ, ਇਹ ਘੋੜਾ ਮੱਝੂ ਕੇ ਲਾਈਨ ਚੋਂ ਆ ਗਿਆ।
ਠੀਕ ਹੈ।
ਨਾ ਪਤਾ
ਕਿੰਨੀ ਹਾਈਟ ਹੋਊ ਬਾਈ ਇਹਦੀ?
ਇਹਦੀ ਹਾਈਟ ਕਿੰਨੀ ਸੀ ਇਸ ਟਾਈਮ? ਤਰੇਹਠ ਪਲੱਸ ਹੈ ਇਹਦੀ ਹਾਈਟ।
ਠੀਕ, ਠੀਕ ਹੈ।
ਹਾਂਜੀ, ਰਿਜ਼ਲਟ ਬਹੁਤ ਕਿਰਪਾ ਜੀ ਤੇ ਵੀ।
ਰਿਜ਼ਲਟ ਕਿਵੇਂ ਆਇਆ ਇਹਦੇ?
ਉਹ ਬੱਚਾ ਇਸੇ ਦੀ ਹੈ ਜੀ।
ਬਹੁਤ ਸੋਹਣਾ ਹੈ ਨਾ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਬੱਚਾ ਇਹਦਾ ਹੈ। ਠੀਕ ਹੈ। ਤੇ ਕਿਹੜੀਆਂ ਕਿਹੜੀਆਂ ਘੋੜੀਆਂ ਤੇ ਵਧੀਆ ਮਾਰਕਿੰਗ ਵਧੀਆ ਆਉਂਦੀ ਆ?
ਇਹ ਕਾਲੀਆਂ ਘੋੜੀਆਂ ਤੇ ਵਧੀਆ ਆਇਆ ਜੀ ਰਿਜ਼ਲਟ ਇਹਦਾ, ਆਵਾ ਲੱਖ ਤੇ ਵੀ ਠੀਕ ਆ ਗਿਆ ਜੀ।
ਅੱਛਾ, ਠੀਕ ਹੈ। ਕਿੰਨੇ ਚਿਰ ਦਾ ਹੋ ਗਿਆ?
ਸਾਢੇ ਚਾਰ ਸਾਲ।
ਠੀਕ ਹੈ। ਠੀਕ।
ਸਾਢੇ ਕੁ ਚਾਰ ਸਾਲ ਉਮਰ ਹੈਗੀ
ਕਿੰਨੀ ਹਾਈਟ ਹੋਊ ਬਾਈ?
ਇਹ, ਚੌਂਹਠ ਸਾਢੇ ਤਰੇਹਠ ਤਰੇਹਠ ਹੈਗੀ ਜੀ ਇਹਦੀ।
ਘਰ ਦਾ ਹੀ ਬੱਚਾ ਪਾਲਿਆ ਸੀ?
ਨਾ, ਆਪਾਂ ਖਰੀਦਿਆ ਸੀਗਾ ਉਦੋਂ, ਮਤਲਬ ਕਿ ਹੋ ਗਏ ਦੋ ਸਾਲ ਹੋ ਗਏ।
ਦੋ ਸਾਲ। ਠੀਕ ਹੈ। ਕੀ ਫੀਸ ਰੱਖਤੀ ਬਾਈ ਇਹਦੀ?
ਇਹਦੀ ਪੰਦਰਾਂ ਹਜ਼ਾਰ ਹੈ ਬਾਈ।
ਪੰਦਰਾਂ ਹਜ਼ਾਰ ਇਹਦੀ ਹੈ।
ਹਾਂਜੀ,
ਤੇ ਕਿੰਨੀਆਂ ਕੁ ਘੋੜੀਆਂ ਮੇਟ ਕਰਾ ਦੇ?
ਇਹਦੋਂ ਵੀ ਚੰਗੀਆਂ ਘੋੜੀਆਂ ਵੇਟ ਹੋ ਗਈਆਂ, ਇਹ ਤੋਂ ਬਵੰਜਾ ਤਰਵੰਜਾ ਘੋੜੀਆਂ ਹੋ ਗਈਆਂ ਜੀ ਵੇਟ।
ਠੀਕ ਹੈ।
ਹਾਂਜੀ,
ਤੁਹਾਡੇ ਏਰੀਏ ਦੇ ਆਉਂਦੇ ਆ ਕਿ ਪਾਸੇ ਆਸੇ ਦੇ ਵੀ?
ਬਾਪਾ ਸਿਆਸਤ ਵੀ ਆ ਜਾਂਦੇ, ਏਰੀਏ ਦੇ ਵੀ ਆ ਜਾਂਦੇ ਨੇ ਜੀ।
ਠੀਕ ਹੈ।
ਕੁਛ ਕਈ ਵਾਰੀ ਲੋਕ ਕਹੇ ਜਾਵੇ ਹੋਰ ਘੋੜੇ ਦੇ ਕਹਿ ਕੇ ਵੇਚੀ ਜਾਂਦੇ ਨੇ, ਲੁਕੋ ਲੈਂਦੇ ਨੇ ਮਗਰੋਂ ਬੱਚੇ।
ਹਾਂ,
ਇਹ ਲੋਕਾਂ 'ਚ ਜ਼ਿਆਦੇ ਹੈ ਜੀ। ਇਹ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੇ ਵੀਰ ਘੋੜੀਆਂ ਮਿਲਾਉਂਦੇ ਆ ਜੀ, ਵੀ ਯਾਰ ਕਿਸੇ ਦਾ ਦਿਲ ਨਾ ਤੋੜਿਆ ਕਰੋ, ਜਿਹੜੇ ਘੋੜੇ ਤੋਂ ਮਿਲਾਉਣੀ ਹੈ ਉਸੇ ਦਾ ਬੱਚਾ ਤੁਸੀਂ ਦੱਸਿਆ ਕਰੋ।
ਉਹ ਤਾਂ ਬਾਈ, ਹਾਂ ਯਾਰ, ਨਵਾਂ ਬੰਦਾ ਬਾਈ ਜਿਹੜਾ ਸ਼ੁਰੂ ਕਰੂਗਾ, ਉਹ ਜੇ ਆਪਾਂ ਉਹਨੂੰ ਉੱਥੇ ਆ ਕੇ ਗਲਤੀ ਕਰਤੀ ਤੇ ਅੱਗੇ ਨੇ ਕਿ ਹੋਣਗੇ ਘੋੜਿਆਂ ਵਾਲੇ ਵੀ ਪਾਲਣਗੇ, ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ।
ਤੇ
ਹੋਰ ਇਹ
ਬਾਈ ਉਹ ਵੀ ਜਾਨਵਰ ਰਹਿੰਦੇ ਆ ਫਾਰਮ ਤੇ ਵੇਚਣ ਖਰੀਦਣ ਵਾਲੇ ਇਹਨਾਂ ਤੋਂ ਇਲਾਵਾ ਹੋਰ ਵੀ?
ਇਹਨਾਂ ਤੋਂ ਦੋ ਤਿੰਨ ਘੋੜੀਆਂ ਘਰੇ ਰੱਖੀਆਂ ਹੋਈਆਂ ਹੈਗੀਆਂ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਕਿਰਪਾ ਸਤਿਗੁਰੂ ਦੀ ਪੂਰੀ ਵਧੀਆ ਜੀ।
ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਫਾਰਮ ਤੇ? ਠੀਕ ਹੈ, ਠੀਕ ਹੈ ਬਾਈ। ਇਹ ਇਹਨਾਂ ਚੋਂ ਵੀ ਜੇ ਤੁਹਾਡੇ ਨਹੀਂ ਪਸੰਦ ਆਉਂਦੇ ਤਾਂ ਤੁਸੀਂ ਬਾਈਆਂ ਨਾਲ ਫਿਰ ਵੀ ਫੋਨ ਤੇ ਗੱਲਬਾਤ ਕਰੋ। ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਕਈ ਵਾਰੀ ਫਾਰਮ ਤੇ ਆਉਂਦੀ ਜਾਂਦੀ ਰਹਿੰਦੀ ਆ, ਉਹ ਵੀ ਤੁਸੀਂ ਬਾਈਆਂ ਤੋਂ ਲੈ ਸਕਦੇ ਹੋ। ਬਾਈ ਨੰਬਰ ਬੋਲਿਓ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਅੱਸੀ ਬਾਈ ਅਠੱਤਰ ਨੌ ਸੌ ਪੰਤਾਲੀ, ਜ਼ਿਲ੍ਹਾ ਮਾਨਸਾ ਜੀ, ਪਿੰਡ ਰਾਪਰ ਜੀ।
ਹੂੰ ਕਿਹੜਾ ਜ਼ਿਲ੍ਹਾ ਆਪਣਾ? ਠੀਕ ਹੈ।
ਜਸਵੀਰ ਨੰਬਰ ਬੋਲੀ ਬਾਈ ਨੂੰ।
ਨੰਬਰ?
ਚੁਰਾਨਵੇਂ ਛੇ ਪੰਜਾਹ ਬਾਈ, ਚੁਰਾਨਵੇਂ ਛੇ ਪੰਜਾਹ ਬਾਈ, ਛਿਆਨਵੇਂ ਅੱਠ ਪੰਜਾਹ।
ਵਧੀਆ ਜੀ।
ਠੀਕ ਹੈ।
ਸੋ ਦੋਸਤੋ, ਇਹ ਗੱਲਬਾਤ ਸੀ। ਇਸ ਟਾਈਮ ਅਸੀਂ ਖੜੇ ਸੀਗੇ ਮੰਨੂ ਸਟੱਡ ਫਾਰਮ ਤੇ, ਬਾਈਆਂ ਦੇ ਜਾਨਵਰ ਤੁਹਾਨੂੰ ਦਿਖਾਏ ਆ।
ਘੋੜਾ ਲੈ ਕੇ ਆਏ
ਪ੍ਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ ਕੇ ਜਾਨਵਰ ਆ ਜਿਹੜੇ ਉਹ ਸਾਰੇ ਭਰਾਵਾਂ ਦੇ ਤੰਦਰੁਸਤ ਰਹਿਣ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਆ, ਵੇਚਣਾ ਜੀ।
ਜੇ ਕੋਈ ਜਾਨਵਰ ਲੈਣਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ। ਠੀਕ ਹੈ ਬਾਈ,
ਠੀਕ ਹੈ ਭਰਾ ਜੀ, ਕੀ ਸੇਵਾ ਕਰੀਏ ਤੁਹਾਡੀ?
ਜੇ ਕੋਈ ਗੱਲ ਬਸ ਬਸ ਧੰਨਵਾਦ, ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ, ਚੱਕਰ ਹੀ ਕੋਈ ਨਹੀਂ।
ਚਾਹ ਬਣਾ ਲੈਣਾ ਘੁੱਟ ਬੜੇ ਵੀਰ।
ਮੈਨੂੰ ਨੰਬਰ ਦੇ ਦਿਆ, ਉਹਦਾ ਵਿੱਚ ਪਾਵਾਂਗੇ ਯਾਰ।
ਹਾਂਜੀ, ਨੰਬਰ ਲੈ ਲਓ ਭਾਈ।
ਉਹਦੇ ਤੇ ਹੈਗਾ, ਫਿਰ ਉਹੀ ਉਹਦੀ ਫੋਟੋ ਹੀ ਖਿੱਚ ਲੈਣਾ,
ਹਾਂਜੀ, ਹੈਗਾ ਬਾਈ। ਥੋੜਾ ਜਿਹਾ ਉਹ ਕਰ ਲਈਏ ਆਪਾਂ, ਸਿੱਧਾ ਜਿਹਾ ਕਰ ਦੇਣਾ ਮੜਾ ਵਿੱਚ ਲੱਗ ਜੂਗਾ।
ਸਿੱਧਾ ਕਰਦੇ। ਹਾਂ, ਇੱਕ ਫੋਟੋ ਤੇਰੀ ਖਿੱਚਾਂਗੇ ਇੱਥੇ ਠੱਲ ਕੇ ਮਾੜਾ, ਤੂੰ ਇੱਕ ਵਾਰੀ ਉਹ ਸਿੱਧਾ ਕਰ।